ਮਾਨਯੋਗ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਮੋਗਾ ਦੇ ਦਿਸ਼ਾ ਨਿਰਦੇਸ਼ ਹੇਠ ਥਾਣਾ ਸਿਟੀ ਸਾਊਥ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿਸ ਦੇ ਚੱਲਦਿਆਂ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ। ਉਹ ਇਨਫੋਰਮੇਸ਼ਨ ਦੇ ਬੇਸ ਤੇ ਅਸੀਂ ਇੱਕ ਸੌ ਗਿਆਰਾਂ ਨੰਬਰ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਸੀ ਤਿੰਨ ਬੰਦਿਆਂ ਦੇ ਖਿਲਾਫ। ਜਦੋਂ ਉਹ ਤਿੰਨਾਂ ਬੰਦਿਆਂ ਨੂੰ ਤਿੰਨਾਂ ਬੰਦਿਆਂ ਤੇ ਰੇਡ ਕੀਤਾ ਗਿਆ ਤਾਂ ਜਿਨ੍ਹਾਂ ਚੋਂ ਦੋ ਦੀ ਅਰੈਸਟ ਕੀਤੀ ਗਈ। ਇੱਕ ਦਾ ਨਾਮ ਹੈਗਾ ਅਮਨਦੀਪ ਸਿੰਘ ਅਮਨਦੀਪ ਸਿੰਘ ਉਰਫ ਕਬਜੀ ਅਤੇ ਦੂਜਾ ਹੈਗਾ ਦਿਲਦਾਰਪ੍ਰੀਤ ਸਿੰਘ ਉਰਫ ਹਣੀ। ਇਹਨਾਂ ਦੀ ਜਦੋਂ ਅਰੈਸਟ ਕੀਤੀ ਗਈ ਤੇ ਇੱਕ ਇਹਨਾਂ ਕੋਲੋਂ ਜਿਹੜਾ ਪਿਸਟਲ ਬਰਾਮਦ ਹੋਇਆ।
ਸਰ, ਇਹ ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਦੋਨੇ?
ਅ, ਜਿਹੜਾ ਕਬਜੀ ਹੈ, ਇਹ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ, ਸੱਤ ਨੰਬਰ ਗਲੀ ਦਾ, ਅਤੇ ਹਣੀ ਵੀ ਉਸੇ ਏਰੀਏ ਦਾ ਰਹਿਣ ਵਾਲਾ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਇਹਨਾਂ 'ਤੇ?
ਹਾਂਜੀ, ਪਹਿਲਾਂ ਕਬਜੀ ਤੇ ਤਿੰਨ ਮੁਕੱਦਮੇ ਦਰਜ ਨੇ, ਹਣੀ ਤੇ ਦੋ ਮੁਕੱਦਮੇ ਦਰਜ ਨੇ ਅਤੇ ਇੱਕ ਜਿਹੜਾ ਸੁਖਪ੍ਰੀਤ ਜਿਹੜਾ ਭਗੌੜਾ ਹੈ, ਉਸ ਤੇ ਸੱਤ ਮੁਕੱਦਮੇ ਆਲਰੇਡੀ ਦਰਜ ਨੇ।
ਸਰ, ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ ਜਾਂ ਕਿਤੇ ਅਸਲਾ ਕਹਾਂ ਸਪਲਾਈ ਕਰਦਾ?
ਇਹਦੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਹਜੇ ਜਾਰੀ ਹੈ। ਇਸ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਤੁਹਾਨੂੰ ਦੱਸਿਆ ਜਾਵੇਗਾ।